ਭਾਜੀ, ਮੂੰਹ ਬੰਨੋ, ਸਾਡੇ ਨਾਲ ਮੂੰਹ ਬੰਨ ਕੇ ਖੜੋ ਨਾਲ। ਪਰੇ ਆਣਾ।
ਅੱਜ ਰੂਪੇਵਾਲ ਮੰਡੀ ਦੇ ਵਿੱਚ ਗਰੀਬ ਜਿਹੜੇ ਪ੍ਰਵਾਸੀ ਮਜ਼ਦੂਰ ਇੱਥੇ ਰਹਿੰਦੇ ਨੇ, ਉਹਨਾਂ ਨੂੰ ਅੱਜ ਸਮੂਹ ਨਾਹਰ ਪਰਿਵਾਰ ਵੱਲੋਂ ਔਰ ਜਰਨੈਲ ਸਿੰਘ ਸਾਡਾ, ਗੋਰੀ ਜੀ, ਬਾਬਾ ਜੀ ਵਰਿੰਦਰ, ਵਿਕਾਸ ਨਾਹਰ, ਨੀਰਜ ਨਾਹਰ, ਸਮੂਹ ਨਾਹਰ ਪਰਿਵਾਰ ਵੱਲੋਂ ਅੱਜ ਵਿਸ਼ਾਲ ਨਾਹਰ ਵੱਲੋਂ ਜੋ ਇਟਲੀ 'ਚ ਨੇ, ਉਹਨਾਂ ਵੱਲੋਂ ਗਰੀਬ ਲੋਕਾਂ ਨੂੰ ਅੱਜ ਲੰਗਰ ਜਿਹੜਾ ਹੈਗਾ ਦਿੱਤਾ ਗਿਆ। ਸੋ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਜੋ ਲੋਕਡਾਊਨ ਚੱਲ ਰਿਹਾ ਵਾ, ਉਸ ਸੰਬੰਧ ਦੇ ਵਿੱਚ ਸਮੂਹ ਸੰਸ- ਸੰਸਥਾ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਅੱਜ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਗਰੀਬ ਲੋਕਾਂ ਦੇ ਮੂੰਹ ਦੇ ਵਿੱਚ ਰੋਟੀ ਦਾਲ ਦ- ਦੇਣ ਵਾਸਤੇ ਵੱਖ-ਵੱਖ ਉਪਰਾਲੇ ਕਰ ਰਹੀਆਂ ਹਨ। ਸੋ ਅੱਜ ਸਾਡੇ ਸ਼ਾਹਕੋਟ ਦੇ ਨਾਹਰ ਪਰਿਵਾਰ ਵੱਲੋਂ ਰੂਪੇਵਾਲ ਮੰਡੀ ਦੇ ਵਿੱਚ ਜਿਹੜਾ ਲੰਗਰ ਅੱਜ ਵਰਤਾਇਆ ਗਿਆ, ਉਹ ਬਹੁਤ ਹੀ ਸ਼ਲਾਘਾਯੋਗ ਹੈਗਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸੇ ਤਰੀਕੇ ਨਾਲ ਇਹਨਾਂ ਗਰੀਬਾਂ ਦੀ ਜਿਹੜੀ ਸਮੇਂ-ਸਮੇਂ ਤੇ ਜਿਹੜੀ ਆ ਮਦਦ ਕੀਤੀ ਜਾਵੇ, ਤਾਂ ਜੋ ਜਿਹੜਾ ਕਰੋਨਾ ਬਿਮਾਰੀ ਚੱਲ ਰਹੀ ਆ, ਇਹਦਾ ਜਿਹੜਾ ਡਟ ਕੇ ਮੁਕਾਬਲਾ ਕੀਤਾ ਜਾਵੇ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਜੈ ਹਿੰਦ।
ਅ, ਨਾਹਰ ਸਾਹਿਬ, ਜਿਹੜਾ ਤੁਸੀਂ ਅੱਜ ਇੱਥੇ ਅ, ਮੰਡੀ ਦੇ ਵਿੱਚ ਲੰਗਰ ਵਰਤਾਇਆ, ਤੇ ਇਸ ਤੋਂ ਪਹਿਲਾਂ ਤੁਸੀਂ ਕਿੱਥੇ ਕਿੱਥੇ ਲੰਗਰ ਵਰਤਾਇਆ?
ਇਸ ਤੋਂ ਪਹਿਲਾਂ ਵਾਰਡ ਨੰਬਰ ਮੈਂ ਚਾਰ ਦੇ ਵਿੱਚ ਸਾਡੇ ਡਿੰਪਾ ਜੀ, ਉਹਨਾਂ ਨੇ ਸਫਾਈ ਮਜ਼ਦੂਰ ਜਿਹੜੇ ਸੀਗੇ ਉਹਨਾਂ ਨੂੰ ਦਿੱਤਾ, ਰਾਸ਼ਨ ਵੰਡਿਆ। ਫਿਰ ਉਸ ਤੋਂ ਬਾਅਦ ਚਾਲੀ ਪਰਿਵਾਰਾਂ ਨੂੰ ਮੇਰੀ ਵਾਰਡ ਦੇ ਵਿੱਚ ਥੋੜ੍ਹੇ ਦਿਨ ਹੋਏ ਆ, ਫਿਰ ਗਰੀਬਾਂ ਨੂੰ ਡਿੰਪਾ ਜੀ ਵੱਲੋਂ, ਬਾਬਾ ਵੀਰੇ ਖਾਂ ਜੀ, ਸ਼ੈਲੀ ਜੀ ਸੀ, ਉਹਨਾਂ ਵੱਲੋਂ ਜਿਹੜਾ ਇਹ ਲੰਗਰ ਸਾਡੀ ਵਾਰਡ 'ਚ ਵਰਤਾਇਆ ਗਿਆ। ਉਸ ਨੂੰ ਵੇਖਦਿਆਂ ਹੋਇਆਂ ਮੈਂ ਵੀ ਇੱਕ ਉਪਰਾਲਾ ਕੀਤਾ ਕਿ ਮੈਂ ਵੀ ਆਪਣੇ ਵੱਲੋਂ ਆਪਣੇ ਬੱਚਿਆਂ ਦੀ ਨੇਕ ਕਮਾਈ ਦੇ ਵਿੱਚੋਂ ਜਿਹੜਾ ਉਪਰਾਲਾ ਕਰਕੇ ਇਹਨਾਂ ਗਰੀਬ ਲੋਕਾਂ ਨੂੰ ਇਹਨਾਂ ਦੇ ਮੂੰਹ ਦੇ ਵਿੱਚ ਅੱਜ ਜਿਹੜਾ ਲੰਗਰ ਹੈਗਾ ਉਹ ਪਾਇਆ ਜਾਵੇ, ਕਿਉਂਕਿ ਦੁੱਖ ਦੀ ਘੜੀ ਦੇ ਵਿੱਚ ਸਭ ਤੋਂ ਵੱਡਾ ਉੱਤਮ ਸੇਵਾ ਜਿਹੜਾ ਹੈਗਾ ਉਹ ਲੰਗਰ ਦੀ ਸੇਵਾ ਹੀ ਹੈਗੀ ਆ। ਸੋ ਮੈਂ ਵਾਹਿਗੁਰੂ ਅੱਗੇ ਪ੍ਰਾਰਥਨਾ ਕਰਦਾ ਕਿ ਸੱਚੇ ਪਾਤਸ਼ਾਹ, ਜੋ ਪੰਜਾਬ ਦੇ ਵਿੱਚ ਇਹ ਦੁੱਖ ਦੀ ਘੜੀ ਆਈ ਆ, ਇਹਨੂੰ ਛੇਤੀ ਸਮਾਪਤ ਕੀਤਾ ਜਾਵੇ ਤੇ ਇੱਥੇ ਜਿਹੜਾ ਅਮਨ ਚੈਨ ਦਾ ਜਿਹੜਾ ਸੁੱਖ ਦਾ ਸਾਹ ਆ ਪਬਲਿਕ।
ਅੱਛ ਤੇ ਕਰੋਨਾ ਵਾਇਰਸ ਦੇ ਚੱਲਦਿਆਂ ਤੁਸੀਂ ਜਿਹੜੇ ਲੋਕ ਘਰਾਂ 'ਚ ਬੈਠੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਤਾਂ ਇਹੀ ਕਹੂੰਗਾ ਕਿ ਜਿਹੜੇ ਪੰਜਾਬ ਦੇ ਜਿਹੜੇ ਰੂਲਜ਼ ਨੇ, ਗੌਰਮੈਂਟ ਨੇ ਜੋ ਸਾਨੂੰ ਹਦਾਇਤਾਂ ਦਿੱਤੀਆਂ ਸਾਡੇ ਅਫਸਰ ਸਾਹਿਬਾਨ ਨੇ ਕਿ ਆਪਾਂ ਨੂੰ ਜਿਹੜਾ ਇੱਕ ਦੂਜੇ ਦਾ ਸਤਰੰਜ ਜਿਹੜੀ ਬਣਾ ਕੇ ਰੱਖਣੀ ਚਾਹੀਦੀ ਆ, ਆਪਾਂ ਨੂੰ ਘਰੇ ਆਪਣੇ ਲੋਕਡਾਊਨ 'ਚ ਰਹਿਣਾ ਚਾਹੀਦਾ। ਸਭ ਤੋਂ ਜਿਹੜੀ ਮੇਨ ਇਹੀ ਸਰੀ ਜਿਹੜੀ ਗੱਲ ਹੈਗੀ ਆ, ਜਿਹੜੀ ਕਿ ਮਤਲਬ ਸਭ ਤੋਂ ਵੱਡਾ ਉਪਰਾਲਾ ਕਿ ਆਪਾਂ ਆਪਣਾ ਇਸ ਦੁੱਖ ਦੀ ਘੜੀ 'ਚ ਆਪਣੇ ਆਪਣੇ ਘਰਾਂ 'ਚ ਰਹੀਏ, ਲੋਕਡਾਊਨ 'ਚ ਰਹੀਏ, ਤਾਂ ਕਿ ਜਿਹੜੀ ਬਿਮਾਰੀ ਨਾਲ ਜਿਹੜਾ ਟਾਕਰਾ ਕੀਤਾ ਜਾ ਸਕੇ। Thank you.